ਮਨਪ੍ਰੀਤ ਸਿੰਘ ਅਮਨਾ, ਅਮਨਾ ਜਿੱਥੇ ਵੀ ਆਵਾਜ਼ ਹੋਵੇ ਮੰਚ ਤੇ ਪਹੁੰਚ ਜਾਵੇ ਜੀ। ਮਨਪ੍ਰੀਤ ਸਿੰਘ ਅਮਨਾ। ਵਿੱਕੀ ਰਾਏ ਡੇਰੇ ਤੋਂ, ਵਿੱਕੀ ਰਾਏ, ਉਹਨਾਂ ਦੀ ਵੱਡੀ ਸੇਵਾ। ਵਿੱਕੀ ਰਾਏ ਜੀ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਮੰਚ ਤੇ ਪਹੁੰਚ ਜਾਣ। ਅੱਜ ਦੇ ਲੰਗਰ ਵਿੱਚ ਚਾਲੀ ਕਿਲੋ ਪਨੀਰ ਦੀ ਸੇਵਾ ਵਿੱਕੀ ਰਾਏ ਵੱਲੋਂ, ਉਹਨਾਂ ਦੇ ਨਾਮ ਦੀ ਤਾੜੀ। ਬੋਲ ਸਾਚੇ ਦਰਬਾਰ ਕੀ ਜੈ। ਵਿੱਕੀ ਰਾਏ ਜਿੱਥੇ ਵੀ ਸੁਣਦੇ ਹੋਣ ਮੰਚ ਤੇ ਪਹੁੰਚ ਜਾਣ ਜੀ। ਭੈਣ ਮਨਪ੍ਰੀਤ ਕੌਰ ਆਸਟ੍ਰੇਲੀਆ, ਉਹਨਾਂ ਦੇ ਰਿਸ਼ਤੇਦਾਰ ਇੱਥੇ ਪਹੁੰਚੇ ਹੋਣ। ਦਰਜ ਬਲਵੰਤ ਸਿੰਘ ਰਤਨਹੇੜੀ, ਇਕਵੰਜਾ ਸੌ ਰੁਪਏ ਦੀ ਵੱਡੀ ਉਗਰਾਹੀ ਬਾਬਾ ਜੀ ਵੱਲੋਂ, ਉਹਨਾਂ ਦਾ ਧੰਨਵਾਦ। ਖਾਸ ਤੌਰ ਤੇ ਮੈਂ ਰਤਨਹੇੜੀ ਪਿੰਡ ਦਾ ਬਹੁਤ ਵੱਡਾ ਧੰਨਵਾਦੀ ਹਾਂ, ਜਿਨ੍ਹਾਂ ਨੇ ਲਗਾਤਾਰ ਮੀਂਹ ਦੇਖਿਆ ਨਾ ਹਨੇਰੀ ਦੇਖੀ, ਦੋ ਦਿਨ ਤਿੰਨ ਦਿਨ ਜੋ ਲੰਗਰ ਦੀ ਸੇਵਾ ਸੰਭਾਲੀ ਹੈ। ਮੈਂ ਔਰ ਕਮੇਟੀ ਔਰ ਬਾਬਾ ਜੀ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਸਾਡੇ ਨਗਰ ਵੱਲੋਂ ਉਹਨਾਂ ਨੂੰ ਬਹੁਤ ਵੱਡਾ, ਬਹੁਤ ਜ਼ਿਆਦਾ ਉਤਸ਼ਾਹ ਕਰਕੇ ਉਹਨਾਂ ਨੇ ਲੰਗਰ ਦੀ ਸੇਵਾ ਸੰਭਾਲੀ ਹੈ। ਬੋਲ ਸਾਚੇ ਦਰਬਾਰ ਕੀ ਜੈ। ਜਗਸੀਰ ਮਰਦਾਹੇੜੀ, ਜਗਸੀਰ ਮਰਦਾਹੇੜੀ, ਪ੍ਰਗਟ ਸਿੰਘ ਸਰਪੰਚ ਸਾਹਿਬ ਇਕਵੰਜਾ ਸੌ ਰੁਪਏ ਦੀ ਉਗਰਾਹੀ। ਪ੍ਰਗਟ ਸਿੰਘ ਸਰਪੰਚ ਸਾਹਿਬ ਪਹੁੰਚੋ ਜੀ ਮੰਚ ਤੇ, ਉਹਨਾਂ ਦੇ ਬੇਟਾ ਹੋਣ ਜਾਂ ਪ੍ਰਗਟ ਸਿੰਘ ਸਰਪੰਚ ਸਾਹਿਬ ਹੋਣ, ਮੰਚ ਤੇ ਪਹੁੰਚੋ ਜੀ। ਜਗਸੀਰ ਮਰਦਾਹੇੜੀ, ਜਗਸੀਰ ਮਰਦਾਹੇੜੀ। ਲਓ ਜੀ, ਪੰਜਾਬ ਦੀ ਬੁਲੰਦ ਆਵਾਜ਼ ਤੁਹਾਡੀ ਰੂਬਰੂ।
ਲੈ ਬਾਬਾ, ਹੁਣ ਨਾ ਮੈਨੂੰ ਮਾੜਾ ਜਿਹਾ ਤੰਗ ਕਰਿਓ, ਠੀਕ ਆ? ਹਾਂ, ਕਿ ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਤਰਿੰਜਣ ਦੀਆਂ ਕੁੜੀਆਂ, ਇਹ ਸਦਾ ਨਾ ਬਹਿਣਾ ਰਲ ਕੇ, ਰਲ ਕੇ। ਜੋ ਪਾਣੀ ਅੱਜ ਪਤਨੋਂ ਲੰਘ ਗਿਆ, ਲੰਘ ਗਿਆ, ਭਾਈ ਫੇਰ ਨਾ ਆਉਣਾ ਪਲ ਕੇ, ਪਲ ਕੇ।